ਪਿਛਲੇ ਦਿਨਾਂ ਦੇ ਵਿੱਚ ਸਾਡੇ ਬਹੁਤ ਪਿਆਰੇ ਮਿੱਤਰ ਪਰਮਜੀਤ ਰੰਧਾਵਾ ਹੋਰਾਂ ਨੇ ਇੱਕ ਪੰਜਾਬੀ ਅਧਿਆਪਕ ਮੰਚ ਬਣਾ ਕੇ, ਭਾਵੇਂ ਅਸੀਂ ਆਪਦੇ ਆਪਦੇ ਖੇਤਰ ਦੇ ਵਿੱਚ ਕੰਮ ਤਾਂ ਕਰਦੇ ਹੀ ਹਾਂ ਔਰ ਕੰਮ ਕਰਦੇ ਵੀ ਰਹਿੰਦੇ ਹਾਂ, ਪਰ ਜਦੋਂ ਅਸੀਂ ਬਹੁਤ ਸਾਰੇ ਦਿਮਾਗ ਰਲ ਕੇ ਕੰਮ ਕਰਦੇ ਹਾਂ, ਇਹ ਹੈ ਕਿ ਸਾਡੇ ਇਸ ਮੰਚ ਦੇ ਵਿੱਚ ਜਾਂ ਸਾਡੇ ਇਸ ਗਰੁੱਪ ਦੇ ਵਿੱਚ ਬਹੁਤ ਸਾਰੇ ਸਾਡੇ ਵੱਡੇ ਅਧਿਆਪਕ, ਸਾਡੇ ਗੁਰੂਜਨ, ਉਹ ਲੋਕ ਜਿਨ੍ਹਾਂ ਨੂੰ ਅਸੀਂ ਪੜ੍ਹ ਪੜ੍ਹ ਕੇ ਵੱਡੇ ਹੋਏ ਹਾਂ, ਉਹ ਲੋਕ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਉਹ ਵੀ ਇਸ ਵਿੱਚ ਸ਼ਾਮਲ ਨੇ। ਤੇ ਉਹਨਾਂ ਨੂੰ ਸਾਡੀ ਮੇਰੇ ਵੱਲੋਂ ਖਾਸ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਵੀ ਹੈ ਕਿ ਇਸ ਮੰਚ ਦੇ ਨਾਲ ਉਹ ਜੁੜੇ ਰਹਿਣ। ਮੇਰੀ ਉਮਰ ਦੇ ਨੇ ਜਾਂ ਮੇਰੇ ਤੋਂ ਛੋਟੇ ਨੇ, ਜਿਹੜੇ ਯੂਨੀਵਰਸਿਟੀਆਂ ਕਾਲਜਾਂ ਦੇ ਅਧਿਆਪਕ ਨੇ, ਉਹਨਾਂ ਨੂੰ ਵੀ ਇਹੀ ਹੈ ਕਿ ਤੁਸੀਂ ਵੀ ਵੱਖ-ਵੱਖ ਸਮੇਂ ਆਪਦੀ ਰਾਏ ਹੈ ਜਿਹੜੀ ਉਹ ਆਪਣੀਆਂ ਗੱਲਾਂ ਨੇ ਜਿਹੜੀਆਂ ਇਸ ਮੰਚ ਦੇ ਉੱਤੇ ਸਾਂਝੀਆਂ। ਸੋ ਆਪਾਂ ਜਦੋਂ ਜੇ ਮਤਲਬ ਕਿਸੇ ਨੂੰ ਰਾਏ ਵੀ ਦੇਣੀ ਹੈ, ਜਦੋਂ ਕੋਈ ਇਸ ਗਰੁੱਪ ਦੇ ਵਿੱਚ ਜਾਂ ਇਸ ਮੰਚ ਦੇ ਉੱਤੇ ਆਪਣੀ ਕੋਈ ਗੱਲ ਰੱਖਦਾ ਹੈਗਾ ਤਾਂ ਉਸ ਨੂੰ ਸੰਜੀਦਗੀ ਦੇ ਨਾਲ ਉਸ ਨੂੰ ਦੇਖੀਏ ਵੀ ਉਸ ਨੂੰ, ਔਰ ਇਸ ਮੰਚ ਦੇ ਨਾਲ ਜੁੜੇ ਹੋਏ ਸਾਰੇ ਮੈਂਬਰਾਂ ਨੂੰ ਇਸ ਗੱਲ ਲਈ ਫਿਰ ਬੇਨਤੀ ਕਰਦਾ ਕਿ ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ, ਆਪਣੀਆਂ ਗੱਲਾਂ, ਆਪਣੀ ਮੁਹੱਬਤ, ਆਪਣਾ ਪਿਆਰ। ਮੈਂ ਡਾਕਟਰ Gursewak Lambi, ਪੰਜਾਬੀ ਵਿਭਾਗ, punjabi university patiala ਤੋਂ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਬਹੁਤ ਪਿਆਰੇ ਮਿੱਤਰ ਪਰਮਜੀਤ ਰੰਧਾਵਾ ਹੋਰਾਂ ਨੇ ਇੱਕ ਪੰਜਾਬੀ ਅਧਿਆਪਕ ਮੰਚ ਬਣਾਇਆ, ਜਿਹਦੇ 'ਚ ਦੁਨੀਆ ਭਰ ਦੇ ਪੰਜਾਬੀ ਦੇ ਅਧਿਆਪਕ ਔਰ ਇਸ ਤੋਂ ਬਿਨਾਂ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ, ਪੰਜਾਬੀ ਅਕਾਦਮਿਕ ਖੇਤਰ ਦੇ ਵਿੱਚ, ਪੰਜਾਬੀ ਦੇ ਹੋਰ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਸੱਜਣ ਸ਼ਾਮਲ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਹਾਂ, ਉਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਕਿ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਮੰਚ ਬਣਾਇਆ ਜਿਹਦੇ 'ਚ ਅਸੀਂ ਸਾਰੇ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੰਦੇ ਆ, ਜਿਹੜੇ ਪੰਜਾਬੀ ਲਈ ਕੰਮ ਕਰਦੇ ਆ, ਜਿਨ੍ਹਾਂ ਦੀ ਮਾਤ ਭਾਸ਼ਾ ਪੰਜਾਬੀ ਆ, ਉਸ ਹਵਾਲੇ ਦੇ ਨਾਲ ਉਹਨਾਂ ਨੇ ਇੰਨੇ ਸੱਜਣਾਂ ਨੂੰ ਇਕੱਠੇ ਕੀਤਾ। ਇਸ ਬਹਾਨੇ ਇਹ ਹੋਏਗਾ ਕਿ ਭਾਵੇਂ ਅਸੀਂ ਆਪਦੇ ਆਪਦੇ ਖੇਤਰ ਦੇ ਵਿੱਚ ਕੰਮ ਤਾਂ ਕਰਦੇ ਹੀ ਹਾਂ ਔਰ ਕੰਮ ਕਰਦੇ ਵੀ ਰਹਿੰਦੇ ਹਾਂ, ਪਰ ਜਦੋਂ ਅਸੀਂ ਬਹੁਤ ਸਾਰੇ ਦਿਮਾਗ ਰਲ ਕੇ ਕੰਮ ਕਰਦੇ ਹਾਂ ਤਾਂ ਉਹਦੇ ਨਾਲ ਕਾਫੀ ਫਰਕ ਪੈਂਦਾ। ਉਹਦੇ ਨਾਲ ਇਹ ਹੁੰਦਾ ਕਿ ਤੁਹਾਡੇ ਕੋਲੇ ਨਵੇਂ-ਨਵੇਂ ਸੁਝਾਅ ਆਉਂਦੇ ਨੇ, ਨਵੀਆਂ-ਨਵੀਆਂ ਦਿਸ਼ਾਵਾਂ ਬਣਦੀਆਂ ਨੇ, ਨਵੀਆਂ-ਨਵੀਆਂ ਗੱਲਾਂ ਆਉਂਦੀਆਂ ਨੇ। ਤਾਂ ਇਸ ਵੇਲੇ ਜੋ ਉਹਨਾਂ ਨੇ ਕਾਰਜ ਕੀਤਾ, ਸੋ ਉਹਨਾਂ ਦਾ ਮੈਂ ਫਿਰ ਇੱਕ ਵਾਰੀ ਧੰਨਵਾਦ ਵੀ ਕਰਦਾ। ਦੂਸਰੀ ਗੱਲ ਇਹ ਹੈਗੀ ਆ ਕਿ ਸਾਡੇ ਇਸ ਮੰਚ ਦੇ ਵਿੱਚ ਜਾਂ ਸਾਡੇ ਇਸ ਗਰੁੱਪ ਦੇ ਵਿੱਚ ਬਹੁਤ ਸਾਰੇ ਸਾਡੇ ਵੱਡੇ ਅਧਿਆਪਕ, ਸਾਡੇ ਗੁਰੂਜਨ, ਉਹ ਲੋਕ ਜਿਨ੍ਹਾਂ ਨੂੰ ਅਸੀਂ ਪੜ੍ਹ ਪੜ੍ਹ ਕੇ ਵੱਡੇ ਹੋਏ ਹਾਂ, ਉਹ ਲੋਕ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਉਹ ਵੀ ਇਸ ਵਿੱਚ ਸ਼ਾਮਲ ਨੇ। ਤੇ ਉਹਨਾਂ ਨੂੰ ਸਾਡੀ ਮੇਰੇ ਵੱਲੋਂ ਖਾਸ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਵੀ ਹੈ ਕਿ ਇਸ ਮੰਚ ਦੇ ਨਾਲ ਉਹ ਜੁੜੇ ਰਹਿਣ ਔਰ ਜਦੋਂ ਵੀ ਕੁਝ ਲੱਗੇ ਕਿ ਸਾਨੂੰ ਕੋਈ ਰਾਏ ਦੇਣੀ ਹੈ, ਸਾਨੂੰ ਕੋਈ ਦਿਸ਼ਾ ਦੇਣੀ ਹੈ, ਤਾਂ ਆਪਣੇ ਸ਼ਬਦਾਂ ਦੇ ਨਾਲ ਸਾਨੂੰ ਸੰਬੋਧਨ ਹੁੰਦੇ ਰਹਿਣ। ਇਸ ਬਹਾਨੇ, ਕਿਉਂਕਿ ਇਹ ਅਸੀਂ ਛੋਟੇ ਹਾਂ ਔਰ ਸਾਨੂੰ ਹਲੇ ਵੱਖ-ਵੱਖ ਦਿਸ਼ਾਵਾਂ ਜਿਹੜੀਆਂ ਉਹ ਲੋੜੀਂਦੀਆਂ ਨੇ, ਵੱਖ-ਵੱਖ ਸਾਨੂੰ ਰਾਵਾਂ ਲੋੜੀਂਦੀਆਂ ਨੇ, ਤਾਂ ਉਹ ਸਾਨੂੰ ਦੱਸਦੇ ਰਹਿਣਗੇ, ਤਾਂ ਉਹਨਾਂ ਦਾ ਆਸ਼ੀਰਵਾਦ ਵੀ ਸਾਡੇ ਤੇ ਬਣਿਆ ਰਹੇਗਾ ਔਰ ਉਹਨਾਂ ਦੇ ਹੌਸਲੇ ਦੇ ਨਾਲ ਹੀ ਅਸੀਂ ਸਾਰੇ ਅੱਗੇ ਵਧਦੇ ਰਵਾਂਗੇ। ਇਸ ਤੋਂ ਬਿਨਾਂ ਜਿਹੜੇ ਸੱਜਣ ਹੋਰ ਨੇ, ਜਿਹੜੇ ਮੇਰੀ ਉਮਰ ਦੇ ਨੇ ਜਾਂ ਮੇਰੇ ਤੋਂ ਛੋਟੇ ਨੇ, ਜਿਹੜੇ ਯੂਨੀਵਰਸਿਟੀਆਂ ਕਾਲਜਾਂ ਦੇ ਅਧਿਆਪਕ ਨੇ, ਉਹਨਾਂ ਨੂੰ ਵੀ ਇਹੀ ਹੈ ਕਿ ਤੁਸੀਂ ਵੀ ਵੱਖ-ਵੱਖ ਸਮੇਂ ਆਪਦੀ ਰਾਏ ਆ ਜਿਹੜੀ ਉਹ ਆਪਣੀਆਂ ਗੱਲਾਂ ਨੇ ਜਿਹੜੀਆਂ ਇਸ ਮੰਚ ਦੇ ਉੱਤੇ ਸਾਂਝੀਆਂ ਕਰਦੇ ਰਹਿਣਾ। ਕਿਉਂਕਿ ਹੁੰਦਾ ਇਹ ਹੈਗਾ ਕਿ ਕੋਈ ਮੰਚ ਬਣਾ ਲੈਣਾ ਸੌਖਾ ਹੁੰਦਾ, ਪਰ ਉਸ ਮੰਚ ਨੂੰ ਸਥਿਰ ਰੱਖਣਾ, ਉਸ ਦੇ ਵਿੱਚ ਕੰਮ ਕਰਨਾ, ਉਸ ਨੂੰ ਅੱਗੇ ਲੈ ਕੇ ਜਾਣਾ, ਉਸ ਨੂੰ ਵਿਕਾਸ ਦੀ ਦਿਸ਼ਾ ਵੱਲ ਤੋਰਨਾ, ਇਹ ਵੱਡੀ ਚੁਣੌਤੀ ਹੁੰਦੀ ਹੈ, ਇਹ ਵੱਡੀਆਂ ਗੱਲਾਂ ਹੁੰਦੀਆਂ ਨੇ। ਤਾਂ ਤੁਸੀਂ ਤਾਂ ਕਿ ਆਪਾਂ ਲੰਮਾ ਸਮਾਂ ਇਹਦੇ 'ਚ ਕੰਮ ਕਰ ਸਕੀਏ, ਪੰਜਾਬੀ ਦੇ ਉਹ ਨੁਕਤੇ ਆ ਜਿਹੜੇ ਕਿਵੇਂ ਨਾ ਕਿਵੇਂ ਇੱਕ ਟੀਮ ਦੇ ਤੌਰ ਦੇ ਉੱਤੇ ਜਿਨ੍ਹਾਂ ਨੂੰ ਸੁਲਝਾਇਆ ਜਾ ਸਕਦਾ, ਜਿਹੜੇ ਸਾਂਝੇ ਕੀਤੇ ਜਾ ਸਕਦੇ ਨੇ, ਜਿਨ੍ਹਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ, ਤਾਂ ਉਹ ਸਾਰੀਆਂ ਚੀਜ਼ਾਂ ਇਸ ਮੰਚ ਦੇ ਹਵਾਲੇ ਦੇ ਨਾਲ ਆਪਾਂ ਕਰਦੇ ਰਵਾਂਗੇ। ਇਸ ਵੇਲੇ ਇਸ ਮੰਚ ਦੇ ਵਿੱਚ ਬਹੁਤ ਸਾਰੇ ਦੋਸਤ ਮਾਲਵੇ ਤੋਂ ਆ, ਜਿਵੇਂ ਕਿ ਮੈਂ ਮਾਲਵੇ ਤੋਂ ਆ, ਮੇਰਾ ਪਿੰਡ ਮਾਲਵੇ ਤੋਂ ਆ, ਕੰਮ ਵੀ ਅਸੀਂ ਮਾਲਵੇ ਦੇ ਵਿੱਚ ਕਰ ਰਹੇ ਹਾਂ। ਬਹੁਤ ਸਾਰੇ ਸੱਜਣ ਦੁਆਬੇ ਤੋਂ ਵੀ ਨੇ, ਬਹੁਤ ਸਾਰੇ ਸੱਜਣ ਮਾਝੇ ਤੋਂ ਵੀ ਨੇ, ਬਹੁਤ ਸਾਰੇ ਸੱਜਣ ਪੁਆਧ ਤੋਂ ਵੀ ਨੇ। ਇਸ ਤੋਂ ਬਿਨਾਂ ਪੰਜਾਬ ਦੀਆਂ ਜਿਹੜੀਆਂ ਦੀ ਇਸ ਸੀਮਾ ਤੋਂ ਬਾਹਰ ਵੀ ਜਿਹੜੇ ਸੱਜਣ ਨੇ ਉਹ ਵੀ ਨੇ ਸਾਡੇ। ਤਾਂ ਆਪਦੇ ਆਪਦੇ ਖੇਤਰ ਦੇ ਵਿੱਚ ਅਸੀਂ ਦੇਖੀਏ ਕਿ ਕਿੱਥੇ ਕੀ ਕੰਮ ਹੋ ਸਕਦਾ ਪੰਜਾਬੀ ਦੇ ਹਵਾਲੇ ਦੇ ਨਾਲ, ਕਿਵੇਂ ਵਿਦਿਆਰਥੀਆਂ ਨੂੰ ਇਸ ਸਬਜੈਕਟ ਦੇ ਨਾਲ ਜੋੜਿਆ ਜਾ ਸਕਦਾ, ਕਿਵੇਂ ਸਾਹਿਤ ਦੇ ਨਾਲ ਜੋੜਿਆ ਜਾ ਸਕਦਾ, ਕਿਵੇਂ ਅਕਾਦਮਿਕਤਾ ਦੇ ਨਾਲ ਜੋੜਿਆ ਜਾ ਸਕਦਾ, ਕਿਵੇਂ ਹੋਰ ਜਿਹੜੀਆਂ ਵੀ ਜਿਸ ਵੀ ਪੰਜਾਬੀ ਦੀਆਂ ਜਿਹੜੀਆਂ ਚੁਣੌਤੀਆਂ ਨੇ ਜਾਂ ਕੁਝ ਹੋਰ ਸੰਭਾਵਨਾਵਾਂ ਨੇ ਉਹਨਾਂ ਦੇ ਨਾਲ ਜੋੜਿਆ ਜੋੜਿਆ ਜਾ ਸਕਦਾ। ਤਾਂ ਤੁਸੀਂ ਦੱਸਣਾ। ਇਸ ਤੋਂ ਬਿਨਾਂ ਪੰਜਾਬ ਤੋਂ ਬਾਹਰ ਦੇ ਜਿਹੜੇ ਹੋਰ ਸੱਜਣ ਨੇ, ਕਿ ਜਦੋਂ ਅਸੀਂ ਜੰਮੂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਦਿੱਲੀ ਦੀ ਗੱਲ ਕਰਦੇ ਹਾਂ, ਜਾਂ ਜਦੋਂ ਅਸੀਂ ਹੋਰ ਪੰਜਾਬ ਦੇ ਨਾਲ ਲੱਗਦੇ ਖੇਤਰ ਨੇ ਹਿਮਾਚਲ ਦੀ ਗੱਲ ਕਰਦੇ ਹਾਂ, ਤਾਂ ਉੱਥੇ ਵੀ ਅਸੀਂ ਆਪਦੀਆਂ ਗੱਲਾਂ ਨੂੰ, ਆਪਦੀਆਂ ਚੀਜ਼ਾਂ ਨੂੰ ਕਿਵੇਂ ਪਹੁੰਚਾ ਸਕਦੇ ਹਾਂ, ਸਪਰੈਡ ਕਰ ਸਕਦੇ ਹਾਂ, ਕਿਵੇਂ ਅਸੀਂ ਫੈਲਾ ਸਕਦੇ ਹਾਂ ਆਪਦੀ ਉਸ ਆਪਣੇ ਵਿਚਾਰ ਨੂੰ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਜਦੋਂ ਅਸੀਂ ਇੱਕ ਮੰਚ ਤੇ ਇਕੱਠੇ ਹੋਏ ਹਾਂ ਤਾਂ ਉਸ ਮੰਚ ਤੇ ਇਕੱਠੇ ਹੋ ਕੇ ਇਕੱਠੇ ਆਪਣੀ ਗੱਲਬਾਤ ਆ ਜਿਹੜੀ ਉਹ ਕਰਦੇ ਰਹੀਏ। ਇੱਕ ਸੰਵਾਦ ਜਦੋਂ ਚੱਲੇਗਾ, ਇੱਕ ਸੰਵਾਦ ਜਦੋਂ ਤੁਰਦਾ ਰਹੇਗਾ, ਇੱਕ ਸੰਵਾਦ ਜਦੋਂ ਅਸੀਂ ਇਸ ਨੂੰ ਸਪੇਸ ਦੇਵਾਂਗੇ ਉਸ ਸੰਵਾਦ ਨੂੰ, ਤਾਂ ਯਕੀਨ ਹੈ ਕਿ ਜਿਹੜੀਆਂ ਨਵੀਆਂ ਚੀਜ਼ਾਂ ਨੇ, ਨਵੀਆਂ ਗੱਲਾਂ ਨੇ, ਉਹ ਨਿਕਲ ਕੇ ਸਾਹਮਣੇ ਆਉਣਗੀਆਂ। ਬਹੁਤ ਸਾਰੀਆਂ ਸਾਡੇ ਕੋਲ ਇਸ ਵੇਲੇ, ਕਿਉਂਕਿ ਇਸ ਤਕਨੀਕ ਦਾ ਦੌਰ ਹੈ, ਇਸ ਵੇਲੇ ਏ ਆਈ ਦਾ ਦੌਰ ਹੈ, ਤਾਂ ਉਸ ਵੇਲੇ ਜਿਹੜੀਆਂ ਸਾਡੀਆਂ ਭਾਸ਼ਾਵਾਂ ਨੇ, ਉਪਭਾਸ਼ਾਵਾਂ ਨੇ, ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ, ਉਹਦੀਆਂ ਬਹੁਤ ਸਾਰੀਆਂ ਸੰਭਾਵਨਾ ਵੀ ਹੋ ਸਕਦੀਆਂ ਨੇ। ਸੋ ਇਹਨਾਂ ਦਿਸ਼ਾਵਾਂ ਦੇ ਵਿੱਚ ਅਸੀਂ ਕਿਵੇਂ ਕੰਮ ਕਰ ਸਕਦੇ ਹਾਂ, ਅਸੀਂ ਇਹਨਾਂ ਜਿਹੜੀ ਤਕਨੀਕ ਹੈਗੀ ਆ, ਨਵੀਂ ਤਕਨੀਕ ਹੈ, ਉਹਦੇ ਨਾਲ ਕਿਵੇਂ ਸੰਜੋ ਸਕਦੇ ਹਾਂ, ਕਿਵੇਂ ਆਪਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਲੈ ਕੇ ਜਾ ਸਕਦੇ ਹਾਂ, ਕਿਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਆਪਦੀ ਗੱਲ ਕਰ ਸਕਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਪੰਜਾਬੀ ਅਧਿਆਪਕ ਮੰਚ ਦੇ ਹਵਾਲੇ ਦੇ ਨਾਲ ਆਪਾਂ ਕਰਨੀਆਂ ਨੇ। ਸੋ ਆਪਾਂ ਜਦੋਂ ਜੇ ਮਤਲਬ ਕਿਸੇ ਨੂੰ ਰਾਏ ਵੀ ਦੇਣੀ ਹੈ, ਜਦੋਂ ਕੋਈ ਇਸ ਗਰੁੱਪ ਦੇ ਵਿੱਚ ਜਾਂ ਇਸ ਮੰਚ ਦੇ ਉੱਤੇ ਆਪਣੀ ਕੋਈ ਗੱਲ ਰੱਖਦਾ ਹੈਗਾ, ਤਾਂ ਉਸ ਨੂੰ ਸੰਜੀਦਗੀ ਦੇ ਨਾਲ ਉਸ ਨੂੰ ਦੇਖੀਏ ਵੀ, ਉਸ ਨੂੰ ਸੁਣੀਏ ਵੀ, ਜੇ ਚੰਗੀ ਲੱਗੇ ਤਾਂ ਉਸ ਨੂੰ ਦੂਸਰੇ ਲੋਕਾਂ ਤੱਕ ਪਹੁੰਚਾਈਏ ਵੀ, ਜੇ ਉਸ ਦੇ ਵਿੱਚ ਕੋਈ ਗੱਲ ਨਹੀਂ ਠੀਕ ਤਾਂ ਉਸ ਨੂੰ ਪੁਆਇੰਟ ਆਊਟ ਵੀ ਕਰੀਏ। ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਨਾਲੋਂ ਨਾਲ ਜਦੋਂ ਚੱਲਣਗੀਆਂ ਤਾਂ ਮੈਨੂੰ ਲੱਗਦਾ ਕਿ ਆਪਾਂ ਬਹੁਤ ਸਾਰਾ ਕੰਮ ਇਸ ਦਿਸ਼ਾ ਦੇ ਵਿੱਚ ਕਰ ਸਕਦੇ ਹਾਂ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਤਕਨੀਕ ਦੇ ਇਸ ਦੌਰ ਦੇ ਵਿੱਚ ਬਹੁ ਭਾਸ਼ਾਈ, ਇਸ ਦੌਰ ਦੇ ਵਿੱਚ ਜਦੋਂ ਅਸੀਂ ਅੰਗਰੇਜ਼ੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਹਿੰਦੀ ਦੀ ਗੱਲ ਕਰਦੇ ਹਾਂ, ਤਾਂ ਅਸੀਂ ਦੂਸਰੀਆਂ ਭਾਸ਼ਾਵਾਂ ਦੇ ਉੱਤੋਂ ਕੀ ਲੈ ਸਕਦੇ ਹਾਂ ਜਾਂ ਕਿਹੜਾ ਕਿਹੜੀ ਦਿਸ਼ਾ ਹੈਗੀ ਉਧਰੋਂ ਲੈ ਸਕਦੇ ਹਾਂ, ਕਿਉਂਕਿ ਇੱਕ ਜਿਹੜੀਆਂ ਭਾਸ਼ਾਵਾਂ ਨੇ ਇੱਕ ਦੂਸਰੇ ਨਾਲ ਕਨੈਕਟਡ ਨੇ ਇਸ ਵੇਲੇ, ਉਹਨਾਂ ਚੀਜ਼ਾਂ ਤੋਂ ਅਸੀਂ ਆਪਦੀ ਮਾਤ ਭਾਸ਼ਾ ਦੇ ਨਾਲ ਵੀ ਜੁੜੇ ਰਹਿਣਾ ਤੇ ਉਹਨਾਂ ਤੋਂ ਬਹੁਤ ਸਾਰਾ ਗਿਆਨ ਵੀ ਜਿਹੜਾ ਹੈਗਾ ਉਹ ਲੈਣਾ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਇਸ ਮੰਚ ਦੇ ਉੱਤੇ ਡਿਸਕਸ ਹੋਣਗੀਆਂ। ਜਿਵੇਂ ਪਰਮਜੀਤ ਰੰਧਾਵਾ ਹੋਰੀ ਨੇ ਜਾਂ ਉਹਨਾਂ ਦੇ ਸਾਥੀ ਡਾਕਟਰ ਹੀਰਾ ਸਿੰਘ ਹੋਰਾਂ ਨੇ ਇਹ ਬੜਾ ਸੋਹਣਾ ਉੱਦਮ ਕੀਤਾ ਹੈਗਾ, ਤੇ ਸਾਨੂੰ ਇਹ ਵੀ ਪਤਾ ਲੱਗਦਾ ਕਿ ਕਿਹੜਾ ਬੰਦਾ ਦੁਨੀਆ ਦੇ ਕਿਸ ਕੋਨੇ ਦੇ ਵਿੱਚ ਬੈਠ ਕੇ ਪੰਜਾਬੀ ਲਈ ਕੀ ਕੰਮ ਕਰ ਰਿਹਾ ਹੈਗਾ, ਜਾਂ ਕਿਹੜਾ ਸਾਹਿਤਕਾਰ ਹੈਗਾ ਉਹ ਕੀ ਕੰਮ ਕਰ ਰਿਹਾ। ਕਈ ਵਾਰੀ ਕਿ ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਉਹ ਸਾਡੇ ਤੱਕ ਪਹੁੰਚ ਵੀ ਜਾਂਦੀ ਹੈ। ਸੋ ਇੱਕ ਵਾਰੀ ਫੇਰ ਮੈਂ ਪਰਮਜੀਤ ਰੰਧਾਵਾ ਹੋਰਾਂ ਦਾ ਧੰਨਵਾਦ ਵੀ ਕਰਦਾ ਔਰ ਇਸ ਮੰਚ ਦੇ ਨਾਲ ਜੁੜੇ ਹੋਏ ਸਾਰੇ ਮੈਂਬਰਾਂ ਨੂੰ ਇਸ ਗੱਲ ਲਈ ਫਿਰ ਬੇਨਤੀ ਕਰਦਾ ਕਿ ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ, ਆਪਣੀਆਂ ਗੱਲਾਂ, ਆਪਣੀ ਮੁਹੱਬਤ, ਆਪਣਾ ਪਿਆਰ, ਜੋ ਕੁਝ ਵੀ ਤੁਸੀਂ ਸਾਨੂੰ ਦੇ ਸਕਦੇ ਹੋ, ਤਾਂ ਕਿ ਅਸੀਂ ਪੰਜਾਬੀ ਲਈ ਵੱਧ ਤੋਂ ਵੱਧ ਕੰਮ ਕਰ ਸਕੀਏ, ਵੱਧ ਤੋਂ ਵੱਧ ਅਸੀਂ ਤੁਰ ਸਕੀਏ, ਪੰਜਾਬੀ ਭਾਈਚਾਰਾ ਜਾਂ ਸਾਡੀਆਂ ਸਾਡੀ ਜਿਹੜੀ ਸਾਂਝ ਹੈਗੀ ਹੈ ਪੰਜਾਬੀਅਤ ਦੇ ਨਾਮ ਦੀ, ਉਹ ਸਾਂਝ ਹੈ ਜਿਹੜੀ ਬਰਕਰਾਰ ਰਹਿ ਸਕੇ ਤੇ ਅਸੀਂ ਕੁਝ ਨਵਾਂ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।